ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ Harvest hub channel ਤੇ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਲਓ, ਚੱਲਦੀ ਆਪਣੀ ਤੂੜੀ ਵਾਲੀ ਮਸ਼ੀਨ ਉਹ ਸਾਹਮਣੇ, ਤੇ ਆਪਣੀ ਡਿਊਟੀ ਪੱਕੀ ਲੱਗੀ ਆ ਟਰਾਲੀਆਂ ਢੋਣ ਤੇ। ਆਪਾਂ ਟਰਾਲੀਆਂ ਢੋਨੇ ਆ। ਬੰਦਾ ਇੱਕ ਚਲੇ ਗਿਆ, ਤਿੰਨੇ ਹੀ ਜਾਣੇ ਆ ਅਸੀਂ ਬਸ ਹੁਣ। ਤਾਂ ਕਰਕੇ ਮਸ਼ੀਨ ਵੀ ਚਲਾ ਲਈ ਦੀ ਆ ਵਿੱਚ, ਉਹਨਾਂ ਨੂੰ ਟਰਾਲੀਆਂ ਢੋਣ ਲਾ ਦਈਦਾ ਆ। ਬਾਕੀ ਚੱਲੀ ਜਾਂਦਾ ਵਧੀਆ ਕੰਮ ਐਨ ਪੂਰਾ। ਅੱਜ ਬਚਾਅ ਹੋ ਗਿਆ। ਮਸ਼ੀਨ ਤੇ ਆਪਾਂ ਰੱਖੀ ਹੁੰਦੀ ਜਿੱਦਾਂ ਸਪੇਅਰ ਸਟੈਪ, ਬਲੇਡ ਝੰਡ ਕੇ, ਹੈ ਨਾ, ਰੱਬ ਨਾ ਕਰੇ ਕੋਈ ਕਿਤੇ ਸਟੈਪ ਟੁੱਟ ਜਾਵੇ ਤਾਂ ਬੰਦਾ ਉਸੇ ਵੇਲੇ ਲਾਹ ਕੇ ਬਦਲ ਦਿੰਦਾ। ਇਹਦਾ ਪਤਾ ਨਹੀਂ ਅੱਜ ਹੈੱਡ ਤੋਂ ਨਾ ਨਟ ਖੁੱਲ੍ਹ ਗਿਆ, ਉੱਥੋਂ ਖੁੱਲ੍ਹ ਕੇ ਤਾਂ ਇਹ ਚਲੇ ਗਈ ਕਟਰ ਦੇ ਵਿੱਚ, ਉੱਥੇ ਫਸ ਗਈ ਔਗਰ ਦੇ ਵਿੱਚ, ਕਿਤੇ ਗਾਂਹ ਨਹੀਂ ਚਲੇ ਗਈ। ਜੇ ਕਿਤੇ ਗਾਂਹ ਚੱਲ ਜਾਂਦੀ ਹੈ ਨਾ, ਤਾਂ ਬਹੁਤ ਕੰਮ ਖਰਾਬ ਹੋਣਾ ਸੀ। ਇਹ ਤਾਂ ਅੱਜ ਵਾਹਿਗੁਰੂ ਜੀ ਨੇ ਬਚਾ ਲਿਆ ਅੱਜ। ਆਹ ਦੇਖੋ ਕਿੱਦਾਂ ਐਨ ਗੋਲੇ ਕਰ ਸਿੱਟੀ ਇੱਥੋਂ ਪੂਰੀ, ਏਦਾਂ ਕੱਢੀ ਮਸੀਂ, ਜਾਣੀ ਕਿ ਏਦਾਂ ਪੂਰੀ ਔਗਰ ਦੇ ਵਿੱਚ ਫਸ ਗਈ ਸੀਗੀ, ਮਸੀਂ ਕੱਢੀ। ਤੇ ਦੋ ਤਿੰਨ ਕੁ ਉੱਦਾਂ ਉਹਨੇ ਚੂਹੇ ਵੀ ਤੋੜ ਦਿੱਤੇ, ਉਹ ਚੱਪੂ ਜਿਹੇ ਜਿਹੜੇ ਹੁੰਦੇ ਲੱਗੇ, ਉਹ ਵੀ ਹੁਣ ਬਦਲਾਂਗੇ, ਕੱਲ੍ਹ ਨੂੰ ਦੇਖਾਂਗੇ ਰਾਤ ਨੂੰ। ਬਾਕੀ ਮਸ਼ੀਨ ਚੱਲਦੀ ਆ, ਉਹਦੇ ਸਾਹਮਣੇ ਲੱਗੇ ਹੋਏ ਆ ਬੰਦੇ। 2-4 ਦਿਨ ਹੋ ਗਏ ਵਲੌਗ ਪਿਆ ਨਹੀਂ ਸੀਗਾ, ਤੇ ਹੁਣ ਆਪਾਂ ਪਾਵਾਂਗੇ ਅੱਜ। ਇੱਕ ਆਹ ਟਰਾਲੀ ਦਾ ਨਾ ਅੱਜ ਬੰਦੇ ਸਾਡੇ ਨੇ ਇੱਕ ਇੱਥੋਂ ਪੈਪ ਜਾਣੀ ਕਿ ਲਾਇਆ, ਲਾ ਕੇ ਗੁੱਲਾ ਕੱਢ ਦਿੱਤਾ, ਪੈਪ ਨਹੀਂ ਖੋਲ੍ਹਿਆ, ਖਿੱਚ ਦਿੱਤਾ ਪੈਪ ਏਦਾਂ ਹੀ। ਉਹਦਾ ਬਚਾਅ ਹੋ ਗਿਆ। ਮਾੜਾ ਜਿਹਾ ਟਰੈਕਟਰ ਤੁਰਿਆ, ਬੰਦਿਆਂ ਨੇ ਦੇਖ ਲਿਆ। ਜੇ ਕਿਤੇ ਖਿੱਚ ਦਿੰਦਾ ਤਾਂ ਸਾਰਾ ਧੁਰ ਨੂੰ ਪੈਪ ਹੋਰ ਪਾਉਣਾ ਪੈਣਾ ਸੀ, ਖਿੱਚ ਹੋ ਜਾਣਾ ਸੀ ਜ਼ਿਆਦਾ। ਲਓ ਜੀ, ਚੱਲਦਾ ਐਨ ਪੂਰਾ ਵਧੀਆ। ਇਹਦੇ ਆ ਨਾ ਬੈਰਿੰਗ ਤੋੜ ਦਿੱਤਾ ਸੀਗਾ ਇੱਕ ਦਿਨ ਟਰੈਕਟਰ ਨੇ PTO shaft ਦਾ, ਤੇ ਬਣ ਕੇ ਵੀ ਕੱਲੇ ਹੀ ਆਇਆ ਟਰੈਕਟਰ ਜਿੱਦਾਂ। ਤੇ 3-4 ਦਿਨ ਚਲਾਇਆ ਦੂਆ ਟਰੈਕਟਰ ਛੋਟਾ 575, ਉਹ ਚਲਾਇਆ ਤੇ ਉਹਦੇ ਗੇੜੇ ਨਹੀਂ ਸੀ ਰਲਦੇ, ਤਾਂ ਆਪਾਂ ਪੁਲੀ ਬਦਲੀ ਸੀਗੀ, 16/9 ਦੀ ਪਾਈ ਸੀ। ਤੇ ਉਹ ਉੱਤੇ ਸਹੀ ਚੱਲੀ ਗਿਆ, ਇਹ ਉੱਤੇ ਜਾਣੀ ਕਿ ਲੋਡ ਬਹੁਤ ਮੰਗਦਾ ਸੀ। ਤਾਂ ਕੱਲ੍ਹ ਦਾ ਦਿਨ ਫੇਰ ਇੱਦਾਂ ਹੀ ਚਲਾਇਆ, ਇਹ ਲੋਡ ਤੇ ਹੀ ਚੱਲਿਆ। ਤੇ ਰਾਤੀ ਫੇਰ ਮਸ਼ੀਨ ਥੋੜ੍ਹਾ ਜਿਹਾ ਛੇਤੀ ਬੰਦ ਕਰਕੇ ਤਾਂ ਪੁਲੀ ਬਦਲ ਦਿੱਤੀ ਸੀ, 9 ਦੀ ਪਾ ਤੀ ਸੀ ਪਿੱਛੇ। ਹੁਣ ਟਰੈਕਟਰ ਐਨ ਸੈੱਟ ਚੱਲਦਾ ਪੂਰਾ, ਐਨ ਵਧੀਆ ਤੁਰੀ ਜਾਂਦਾ ਆ। ਬਾਕੀ ਆਹ ਟਰਾਲੀ ਭਰ ਚੱਲੀ ਆ ਹੁਣ ਆਪਣੀ। ਆਹ ਰੋਟੀ ਆ ਗਈ ਹੁਣ, ਰੋਟੀ ਖਾ ਕੇ ਤਾਂ ਫੇਰ ਚੱਲਦੇ ਆਂ ਆਪਾਂ ਟਰਾਲੀ ਲੈ ਕੇ। ਮੈਂ ਜਾਨੂ ਭਾਈ ਨੂੰ ਕਿਹਾ, ਮੈਂ ਭਾਜੀ ਟਰਾਲੀ ਪਵਾ ਦੇ, ਫੇਰ ਤੁਸੀਂ ਖਾ ਲਿਓ ਰੋਟੀ, ਉਹਨੂੰ ਦੂਏ ਨੂੰ ਛੱਡ ਦਿਓ। ਬਾਈ ਇੱਥੇ ਤਾਂ ਆਹ ਦੋ ਕਿਆਰੇ ਰਹਿ ਗਏ, ਫੇਰ ਉੱਧਰ ਦੇਖਦੇ ਹਾਂ, ਉਹ ਮੂਹਰੇ ਚੱਲਦੀ ਮਸ਼ੀਨ ਖੱਟੂ ਭਾਜੀ ਵਾਲੀ, ਉੱਥੇ ਕੁ ਜਾਵਾਂਗੇ। ਇੱਧਰੋਂ ਸਾਰਾ ਹੀ ਨਿਬੇੜ ਦਿੱਤਾ ਪਿਛਲਾ ਪਾਸਾ ਉੱਧਰ। ਕੱਲ੍ਹ ਤਾਂ ਜਾਣੀ ਕਿ ਟਰੈਕਟਰ 10 ਟਰਾਲੀਆਂ ਬਣਾਈਆਂ ਤੇ ਟਾਂਚੀ ਲੈ ਗਿਆ ਪੂਰੀ। ਕਿੰਨੀਆਂ ਟਰਾਲੀਆਂ ਦਾ ਫਰਕ ਪਾ ਗਿਆ, ਪੰਜਾਂ ਟਰਾਲੀਆਂ ਦਾ ਫਰਕ ਪਾ ਗਿਆ। ਜੇ ਕੱਲ੍ਹ ਕਿਤੇ ਪੁਲੀ ਦੂਜੀ ਹੁੰਦੀ ਹੈ ਨਾ ਪਿੱਛੇ 9 ਦੀ, ਤਾਂ ਟਰੈਕਟਰ ਰੈਲਾ ਵੀ ਚੱਲਣਾ ਸੀ, ਤੇਲ ਵੀ ਘੱਟ ਖਾਣਾ ਸੀ। ਕਿਸੇ ਦਿਨ ਇਹਨਾਂ ਵੀ ਚਲਾ ਕੇ ਦੇਖਾਂਗੇ 65 ਨਾਲ। ਹੁਣ ਇਹ ਚੱਲ ਰਿਹਾ ਆ 1700 ਚੱਕਰ ਤੇ ਚੱਲ ਰਿਹਾ। ਪਹਿਲਾਂ ਇਹਨੂੰ ਚਲਾਉਂਦੇ ਸੀਗੇ ਆਪਾਂ 1800 ਤੇ, ਹੁਣ 1600 ਜਾਂ 1700 ਦੇ ਵਿੱਚ ਵਿੱਚ ਚੱਲ ਰਿਹਾ। ਬਹੁਤ ਵਧੀਆ ਚੱਲ ਰਿਹਾ ਇੱਥੇ ਕੁ ਰੇਸ ਤੇ, ਐਨ ਵਧੀਆ ਤੋਰਾ ਆ ਟਰੈਕਟਰ ਦਾ, ਤੁਰਿਆ ਜਾਂਦਾ ਵਧੀਆ ਐਨ। ਇੱਕ ਤਾਂ ਨਾ ਵੱਟਾਂ ਇੰਨੀਆਂ ਭਾਰੀਆਂ ਪਾਉਂਦੇ ਆ, ਮਸ਼ੀਨ ਦਾ ਕੁਛ ਹੁੰਦਾ ਹੋ ਜਵੇ, ਨੁਕਸਾਨ ਉਹਦਾ ਹੁੰਦਾ ਹੋ ਜਵੇ, ਪਰ ਵੱਟਾਂ ਨਹੀਂ ਹਲਕੀਆਂ ਪਾਉਣੀਆਂ। ਟਰਾਲੀ ਪੂਰੀ ਐ ਹੋ ਕੇ ਆਉਂਦੀ ਆ ਪੂਰੀ। ਆ ਮੈਂ ਤਾਂ ਬ੍ਰੇਕਾਂ ਲਾ ਲਾ ਸਲਿੱਪਾਂ ਮਰਾਈਆਂ ਥੋੜ੍ਹੀਆਂ ਜਿਹੀਆਂ, ਤਾਂ ਜਾ ਕੇ ਥੋੜ੍ਹਾ ਜਿਹਾ ਟਰੈਕਟਰ ਘੱਟ ਟੱਪਦਾ ਆ। ਟਰੈਕਟਰ ਵੀ ਧੂੰਆਂ ਮਾਰਦਾ ਵੱਟਾਂ ਤੇ ਜੇ ਹੌਲੀ ਰੇਸ ਕੀਤੀ ਹੋਵੇ। ਆਹ ਚੱਲਦੀ ਆ ਮੂਹਰੇ ਹਰਵੀਰ ਦੀ ਮਸ਼ੀਨ। ਕੱਲ੍ਹ ਤਾਂ ਇੱਥੇ ਇਕੱਠੀਆਂ ਹੀ ਚੱਲਦੀਆਂ ਸੀ ਦੋਨੇ ਨੇੜੇ ਨੇੜੇ ਹੀ। ਅੱਜ ਆਹ ਚੱਲਦੀ ਸਾਹਮਣੇ। ਇੱਕ ਧੁੱਪ ਕਰਕੇ ਕੈਮਰਾ ਵੀ ਨਹੀਂ ਕਲੀਅਰ ਹੁੰਦਾ ਹੈਗਾ।
ਲਓ ਜੀ, ਇੱਕ ਹੋਰ ਕੰਮ ਕਰ ਦਿੱਤਾ। ਸਵੇਰੇ ਸਿੱਟੀ ਕਟਰ 'ਚ ਸਟੈਪ ਤੇ ਹੁਣ ਚੰਗਾ ਭਲਾ ਵਾਟਰ ਕੂਲਰ ਸੁੱਟ ਦਿੱਤਾ ਵਿੱਚ। ਉਹ ਪੱਟ ਕੇ ਮਸ਼ੀਨ ਲੈ ਕੇ ਆਏ ਇੱਥੇ ਤੇ ਵਿੱਚੋਂ ਕੱਢਿਆ ਹੈ ਹੀ ਨਹੀਂ, ਵਿੱਚੇ ਰਗੜ ਦਿੱਤਾ, ਉਹ ਸਾਰਾ ਹੀ ਟੁੱਟ ਗਿਆ। ਲੈ ਲੁਕੋ ਤਾ ਭੰਗ ਦੇ ਵਿੱਚ ਹੁਣ। ਬਾਕੀ ਚੱਲਦੀ ਆ ਵਧੀਆ ਮਸ਼ੀਨ। ਆ ਸਵੇਰ ਦੇ ਇਹ ਇਹੀ ਕੰਮ ਕਰਦੇ ਆ, ਕਦੀ ਕੋਈ ਚੀਜ਼ ਚੜ੍ਹਾ ਦਿੰਦੇ ਵਿੱਚ, ਕਦੀ ਕੁਛ ਚੜ੍ਹਾ ਦਿੰਦੇ ਆ। ਕੰਮ ਚੱਲਦੇ ਚੱਲਦੇ ਅੱਜ ਰੁੜਦਾ ਹੀ ਨਹੀਂ ਕੰਮ। ਆਹ ਹੁਣ ਹੈੱਡ ਟੁੱਟ ਗਿਆ, ਬਲੇਡ ਕੱਢਿਆ ਸਾਰਾ, ਨਵਾਂ ਹੈੱਡ ਹੁਣ ਪਾਵਾਂਗੇ। ਹਾਂ, ਤੇ ਇੱਥੋਂ ਐਨ ਟੁੱਟ ਗਿਆ, ਚੂੜੀਆਂ ਦੇ ਵਿੱਚੋਂ ਟੁੱਟ ਗਿਆ ਨਾ, ਜਿੱਥੇ ਨਟ ਕੱਸ ਹੁੰਦੇ ਆ। ਆਹ ਹੈੱਡ ਵੈਲਡ ਕਰਾ ਕੇ ਲਿਆਂਦਾ ਹੁਣ, ਇਹਨੂੰ ਆਉਂਦੀ ਨਵੇਂ ਨੂੰ ਕੱਚੀ ਵੈਲਡਿੰਗ, ਇਹ ਥੋੜ੍ਹਾ ਪੱਕਾ ਕਰਾ ਕੇ ਲਿਆਂਦਾ। ਇਹ ਹਜੇ ਗਰਮ ਆ, ਪਾਵਾਂਗੇ ਇੱਥੇ ਫਿਰ।
ਇਹਦੇ ਕਰਕੇ
ਆ ਸਾਡੇ ਫੋਰਮੈਨ ਸਾਹਿਬ ਇੱਕ ਚੀਜ਼ ਸਹੀ ਕਰਦੇ ਆ, ਦੂਜੀ ਚ ਨੁਕਸ ਕੱਢ ਲੈਂਦੇ ਆ।
ਕਿਆ ਬਾਨਾ ਹੋਈ।
ਇੱਥੇ ਚਾਰ ਪੰਜ ਜਾਣੇ ਇਕੱਠੇ ਕੀਤੇ ਵਾਂ ਦੇ। ਫੋਰਮੈਨ ਸਾਡਾ ਕਹਿੰਦਾ ਠੰਡਾ ਪੀਣਾ।
ਚਾਹੀਦਾ।
ਠੰਡਾ ਪੀਣਾ ਚਾਹੀਦਾ ਭਾਜੀ, ਹੈ ਨਾ?
ਗਰਮੀ ਮੰਨਦਾ
ਇੱਧਰ ਸੁੱਖਾ ਭਾਜੀ ਆਇਆ।
ਉਹਨੇ ਮਸ਼ੀਨ ਨੂੰ ਪਾਣੀ ਪਿਲਾ ਤਾ ਅੱਜ।
ਇੱਧਰ ਸਾਡੇ ਵੱਡੇ ਫੋਰਮੈਨ ਸਾਹਿਬ।
ਹੈ ਓਏ।
ਆਹੋ, ਅੱਜ ਤਾਂ ਮਸ਼ੀਨ ਨੂੰ ਪਾਣੀ ਪਿਲਾ ਤਾ ਇਹਨੇ, ਵਾਟਰ ਕੂਲਰ ਲੰਘਾ ਤਾ ਸਿੱਧਾ ਵਿੱਚ ਹੀ।
ਮਸ਼ੀਨ ਭਰਾਵਾ ਇੰਨੀ ਗਰਮ ਹੋ ਗਈ ਸੀ, ਬਰਫ਼ ਪਾ ਕੇ ਤੇ ਲਿਆਏ।
ਇਹਨੂੰ ਹਾਕਾਂ ਮਾਰਦੀ, ਕਹਿੰਦੀ ਪਾਣੀ ਪਿਲਾ ਦੇ, ਸਵੇਰ ਦਾ ਕੁਛ ਖਾਧਾ ਵੀ ਨਹੀਂ ਮੈਂ।
ਉਹ ਜਾਨ ਨੂੰ ਦੇਖਿਆ ਸਾਣੇ ਵਾਟਰ ਕੂਲਰ ਚੱਲ।
ਵਾਟਰ ਨਹੀਂ, ਸਟੈਪ ਵੀ ਮੰਗ ਰਹੀ ਸੀ ਇੱਕ ਹੋਰ।
ਕਟਰ।
ਸਟੈਪ ਵੀ।
ਸਟੈਪਾਂ ਦੋ ਦੋ ਮੰਗ ਰਹੀ ਸੀ। ਸਟੈਪਾਂ ਦੋ ਮੰਗ ਰਹੀ ਸੀ ਉਹ।
ਲੁਕਦਾ ਗੱਲ ਹੀ ਦੱਸ ਹੁਣ।
ਹੈ ਓਏ।
ਕਿੱਥੇ ਜਾਊਂਗਾ?
ਇਹ ਮੈਨੂੰ ਲੱਗਦਾ
ਸਟੈਪਾਂ ਦੋ ਨਹੀਂ, ਗੱਲ ਕੋਈ ਹੋਰ ਨਹੀਂ, ਸਿੱਟੀ ਜ਼ਿਆਦੇ ਸੀਗੀ, ਸਿੱਟੀ ਕਰਕੇ ਇੱਕ ਔਗਰ ਤੇ ਲਾਤੀ ਸਟੈਪਾਂ ਨਾ।
ਇਹ ਠੰਡਾ ਵੀ ਉੱਧਰ ਨੂੰ ਲਈ ਜਾਂਦਾ ਮਸ਼ੀਨ ਵੱਲ ਹੀ।
ਮੋਟਾ ਕਰ ਤਾਂ ਨਹੀਂ ਹੋ ਗਿਆ?
ਕਹਿੰਦੀ ਤੂੰ ਨਾ ਉਤਰੀਂ ਥੱਲੇ, ਮੈਂ ਆਪੇ ਹੀ ਖਿੱਚ ਲੈਣੀ ਆ, ਮੈਂ ਆਪੇ ਹੀ ਬਦਲ ਲੈਣੀ।
ਸਿੱਟੀ ਜ਼ਿਆਦੇ ਸੀਗੀ।
ਸਿੱਟੀ ਭਰਾਵਾ ਹੈ ਬਹੁਤ।
ਤਾਈਓ ਫਿਰ ਔਗਰ ਤੇ ਸਟੈਪ ਲਾਈ ਹੈ। ਚੱਲ ਵਧੀਆ ਹੋਵੇ ਤਾਂ।
ਕਹਿੰਦਾ।
ਲਓ ਜੀ, ਮਸ਼ੀਨ ਆ ਗਈ ਖੂਹ ਤੇ। ਇਹ ਚ ਪੈ ਗਿਆ ਨੁਕਸ। ਅੱਜ ਲੱਗੇ ਤਾਂ ਬਹੁਤ ਟਾਈਮ ਰਹੇ, ਪਰ ਨਿਕਲਿਆ ਨਹੀਂ। ਹੁਣ ਸਵੇਰ ਨੂੰ ਮਿਸਤਰੀ ਦੇ ਜਾਵਾਂਗੇ ਲੈ ਕੇ। ਇਹਦੇ ਆ ਨਾ, ਚੱਲਦੀ ਚੱਲਦੀ ਤੇ ਬਲੇਡ ਕੰਮ ਕਰਨ ਨੂੰ ਹਟ ਗਿਆ, ਵੱਢਣੋਂ ਹੀ ਹਟ ਗਿਆ ਜਿੱਦਾਂ। ਉਹਦੇ ਪਿੱਛੇ ਸਾਰਾ ਕੁਝ ਛੱਡੀ ਜਾਂਦਾ ਸੀਗਾ ਤੇ ਉਹਦੇ ਕਰਕੇ ਕੰਮ ਸੈੱਟ ਜਿਹਾ ਨਹੀਂ ਆਇਆ।
ਹੁਣ ਸਵੇਰ ਨੂੰ ਦੇਖਾਂਗੇ। ਇਹਦੇ ਪ੍ਰੋਬਲਮ ਪਈ ਆ ਦੰਦ ਦੇ ਵਿੱਚ। ਦੰਦ ਇਹਦਾ ਆਊਟ ਹੋ ਕੇ ਤਾਂ ਕੈਂਚੀ ਵੀ ਆਊਟ ਕਰ ਦਿੰਦਾ ਆ। ਆਹ ਕੈਂਚੀ ਚੱਲਦੀ ਆ, ਆਹ ਕੈਂਚੀ ਆਊਟ ਹੋਈ ਓ ਆ ਜਿੱਦਾਂ ਹੁਣ। ਤੇ ਉਹ ਦੰਦ ਵੀ ਨਹੀਂ ਸਹੀ ਹੈਗਾ, ਦੰਦ ਜਿਹਦੇ ਵਿੱਚ ਫਿੰਗਰ ਕੱਸ ਹੁੰਦੀ ਆ, ਉਹ ਦੰਦ ਵੀ ਆਊਟ ਆ। ਸੁਨੀਲ, ਆਹ ਕਟਰ ਸਾਫ਼ ਕਰ ਦੋ ਸਾਰਾ ਐਨ ਚੰਗੀ ਤਰ੍ਹਾਂ।
ਅੱਗੇ ਕਰ ਲੈ ਹੋਰ।
ਅੱਗੇ ਕਰ ਦੋ, ਅੱਗੇ ਭਾਜੀ, ਅੱਗੇ ਕਰ ਦੋ।
ਇੱਥੇ ਕਰ।
ਜਾ ਬਸ ਸਹੀ ਆ ਭਾਜੀ, ਬਸ ਸਹੀ ਆ, ਕੱਢ ਦੇ ਇੱਥੇ ਸੁਨੀਲ। ਆਹ ਚੱਲਦੀ ਆ ਫਿੰਗਰ, ਆਹ ਚੱਲਦਾ ਆ ਬਲੇਡ। ਇਹ ਜਦੋਂ ਚੱਲਦਾ, ਇਹਦੀ ਲਾਈਨ ਨਹੀਂ ਬਣਦੀ ਹੈਗੀ, ਇਹ ਆਊਟ ਹੋਏ ਆ। ਸਵੇਰ ਨੂੰ ਸੈੱਟ ਕਰਾਂਗੇ, ਕਿੱਦਾਂ ਹੁੰਦੀ ਮਿਸਤਰੀ ਕਰੂਗਾ।
ਹੋਰ ਨਹੀਂ ਕਰਨਾ।
ਚਲੋ, ਐਨ ਚੰਗੀ ਤਰ੍ਹਾਂ ਸਾਫ਼ ਕਰ ਦੋ। ਉਹ ਦੰਦ ਵੀ ਸਾਫ਼ ਕਰ ਦੇ ਸਾਰਾ ਦੰਦ। ਚਲੋ, ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਹੀ ਸੀ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।